ਤਸਵੀਰਾਂ ਹੁਸ਼ਿਆਰਪੁਰ ਸ਼ਹਿਰ ਦੇ ਸਥਾਨਕ ਘੰਟਾ ਘਰ ਨਜ਼ਦੀਕ ਦੀਆਂ ਨੇ, ਜਿੱਥੇ ਕਿ ਅੱਜ ਇਹ ਘੰਟਾ ਘਰ ਨਜ਼ਦੀਕ ਹੀ ਬਣੇ ਬਾਥਰੂਮਾਂ 'ਚੋਂ ਇੱਕ ਨੌਜਵਾਨ ਨਸ਼ੇ ਦੀ ਹਾਲਤ 'ਚ ਬੇਸੁੱਧ ਡਿੱਗਿਆ ਮਿਲਿਆ ਹੈ ਤੇ ਉਸ ਕੋਲੋਂ ਨਸ਼ੇ ਵਾਲੀ ਸਿਰਿੰਜ ਅਤੇ ਇੱਕ ਲਾਈਟਰ ਵੀ ਬਰਾਮਦ ਹੋਇਆ ਹੈ। ਉਕਤ ਨੌਜਵਾਨ ਬਾਬਤ ਉਸ ਵਕਤ ਪਤਾ ਲੱਗਿਆ ਜਦੋਂ ਇੱਕ ਵਿਅਕਤੀ ਜਾਨਵਰਾਂ ਨੂੰ ਪਾਣੀ ਪਾਉਣ ਲਈ ਆਇਆ ਸੀ ਤੇ ਉਸ ਵੱਲੋਂ ਉਕਤ ਨੌਜਵਾਨ ਨੂੰ ਅਜਿਹੀ ਹਾਲਤ ਵਿੱਚ ਦੇਖਿਆ ਗਿਆ। ਇਹ ਬਾਥਰੂਮਾਂ ਦੇ ਨਜ਼ਦੀਕ ਹੀ ਇੱਕ ਬਿਨਾਂ ਨੰਬਰੀ ਸਪਲੈਂਡਰ ਮੋਟਰਸਾਈਕਲ ਵੀ ਖੜਾ ਸੀ, ਜੋ ਕਿ ਉਕਤ ਨੌਜਵਾਨ ਦਾ ਹੀ ਜਾਪਦਾ ਸੀ। ਤਸਵੀਰਾਂ ਸੱਚਮੁੱਚ ਹੈਰਾਨ ਕਰਕੇ ਰੱਖ ਦੇਣ ਵਾਲੀਆਂ ਨੇ ਕਿ ਇੱਕ ਪਾਸੇ ਤਾਂ ਸਰਕਾਰ ਨਸ਼ੇ ਦੇ ਖਾਤਮੇ ਨੂੰ ਲੈ ਕੇ ਵੱਡੇ ਵੱਡੇ ਦਾਅਵੇ ਕਰਦੀ ਹੈ, ਪਰੰਤੂ ਦੂਜੇ ਪਾਸੇ ਵੱਡਾ ਸਵਾਲ ਇਹ ਹੈ ਕਿ ਆਖਰਕਾਰ ਇਹਨਾਂ ਨੌਜਵਾਨਾਂ ਦੇ ਹੱਥਾਂ 'ਚ ਨਸ਼ਾ ਕੌਣ ਦੇ ਰਿਹਾ ਹੈ, ਕਿਉਂਕਿ ਇਸ ਤੋਂ ਪਹਿਲਾਂ ਵੀ ਹੁਸ਼ਿਆਰਪੁਰ ਸ਼ਹਿਰ ਦੀਆਂ ਕਈ ਵਾਰ ਨਸ਼ੇ 'ਚ ਬੇਸੁੱਧ ਮੁੰਡਿਆਂ ਦੀਆਂ ਵੀਡੀਓਜ਼ ਵਾਇਰਲ ਹੋ ਚੁੱਕੀਆਂ ਨੇ। HoshiarpurNews ਦੇ ਨਾਲ ਚੇਤਨ ਕਸ਼ਪ ਦੀ ਰਿਪੋਰਟ।
ਕੀ ਨਾਮ ਤੁਹਾਡਾ?
ਭਾਈ ਸੰਜੀਵ।
ਇਹ ਕੀ- ਕਿੱਦਾਂ ਦੇਖਿਆ, ਕੀ ਹੋਇਆ ਸੀ ਮੁੰਡੇ ਨੂੰ?
ਪਤਾ ਨਹੀਂ ਭਾਈ, ਮੈਂ ਤਾਂ ਬਸ ਜਾਨਵਰਾਂ ਨੂੰ ਪਾਣੀ ਪਾਉਣ ਲਈ ਆਇਆ ਸੀਗਾ ਤੇ ਇਹ ਇੱਦਾਂ ਹੀ ਡਿੱਗਿਆ ਪਿਆ ਫਲੱਸ਼ ਦੇ ਵਿੱਚ।
ਕੀ ਲੱਗਦਾ ਜੇ ਟੀਕਾ ਵੀ ਕੋਲ ਪਿਆ, ਕਿ ਨਸ਼ਾ ਕੋਈ ਟੀਕਾ ਟੂਕਾ ਲਾਇਆ ਇਹਨੇ?
ਟੀਕਾ ਹੀ ਲਾਇਆ ਭਾਈ ਇਹਨੇ।
ਟੀਕਾ ਲਗਾ ਕੇ ਡਿੱਗ ਗਿਆ ਵਿੱਚ ਹੀ?
ਟੀਕਾ ਲਾ ਕੇ ਵਿੱਚ ਹੀ ਡਿੱਗ ਗਿਆ।
ਠੀਕ, ਇਹ ਕਿੱਥੇ, ਕਿਹੜੀ ਜਗ੍ਹਾ ਹੈਗੀ ਜਿੱਥੇ ਆਪਾਂ ਖੜੇ?
ਇਹ ਇਹ ਘੰਟਾ ਘਰ ਭਾਈ, ਗੌਰਮੈਂਟ ਸਕੂਲ ਦੀ ਬੈਕ ਸਾਈਡ ਲਾਇਬ੍ਰੇਰੀ ਪਾਰਕਿੰਗ 'ਚ।
ਠੀਕ, ਕਿਸੇ ਨੂੰ ਇਤਲਾਹ ਕੀਤੀ ਵਗੈਰਾ ਕਿ ਨਹੀਂ ਅਜੇ?
ਨਹੀਂ, ਹਜੇ ਨਹੀਂ ਕੀਤੀ ਭਾਈ।
ਠੀਕ।
We at G N A University see potential in everyone and everything around us. We drive innovation and entrepreneurship. We groom competent global citizens to affect positive change around them.